ਰੋਮ ਦੇ ਉਭਾਰ ਤੋਂ ਪਹਿਲਾਂ, ਯੂਨਾਨੀਆਂ ਤੋਂ ਵੀ ਪਹਿਲਾਂ, ਦੁਨੀਆ ਦੀ ਪਹਿਲੀ ਮਹਾਨ ਯੂਨੀਵਰਸਿਟੀ ਮੌਜੂਦ ਸੀ। ਉਸ ਦਾ ਨਾਮ ਸੀ ਤਕਸ਼ਸ਼ਿਲਾ। ਸਿੰਧ ਦਰਿਆ ਅਤੇ ਪਹਾੜਾਂ ਦੇ ਵਿਚਕਾਰ ਪੁਰਾਤਨ ਪੰਜਾਬ ਦੀ ਇਸ ਉਪਜਾਊ ਧਰਤੀ ਤੇ ਸਥਿਤ, ਅੱਜ ਤੋਂ 2500 ਸਾਲ ਪਹਿਲਾਂ ਵਿਦਿਆਰਥੀ ਏਸ਼ੀਆ ਭਰ ਤੋਂ ਆਉਂਦੇ ਸਨ, ਚੀਨ ਦੀਆਂ ਸਰਹੱਦਾਂ ਤੋਂ ਫਾਰਸ ਦੇ ਦਿਲ ਤੱਕ ਅਤੇ ਮੱਧ ਏਸ਼ੀਆ ਦੇ ਵਿਸ਼ਾਲ ਮੈਦਾਨਾਂ ਤੱਕ। ਨਾ ਕਲਾਸਰੂਮ, ਨਾ ਡਿਗਰੀਆਂ, ਸਿਰਫ ਗਿਆਨ ਅਤੇ ਅਨੁਸ਼ਾਸਨ। ਪ੍ਰਾਚੀਨ ਚਿਕਿਤਸਾ ਵਿਗਿਆਨ ਦੀਆਂ ਡੂੰਘਾਈਆਂ ਤੋਂ ਲੈ ਕੇ ਖਗੋਲ ਵਿਗਿਆਨ ਅਤੇ ਯੁੱਧ ਤੱਕ। ਚਾਣਕਿਆ ਇੱਥੇ ਵਿਦਿਆਰਥੀਆਂ ਨੂੰ ਪੜ੍ਹਾਉਂਦਾ ਹੁੰਦਾ ਸੀ। ਮਹਾਨ ਵੈਦ ਚਰਕ ਵੀ ਇਸੇ ਸਥਾਨ ਤੇ ਰਿਹਾ ਕਰਦੇ ਸਨ। ਤਕਸ਼ਸ਼ਿਲਾ ਦੀ ਧਰਤੀ ਨੇ ਕਈ ਮਹਾਨ ਸਮਰਾਟ ਪੈਦਾ ਕੀਤੇ ਹਨ, ਜਿਵੇਂ ਕਿ ਮਹਾਨ ਚੱਕਰਵਰਤੀ ਸਮਰਾਟ ਚੰਦਰਗੁਪਤ ਮੌਰਿਆ। ਇਹ ਸਿਰਫ ਇੱਕ ਸਧਾਰਨ ਸਕੂਲ ਨਹੀਂ ਸੀ, ਸਗੋਂ ਗਿਆਨ ਅਤੇ ਸੱਭਿਆਚਾਰ ਦਾ ਇੱਕ ਮਹਾਨ ਕੇਂਦਰ ਸੀ। ਵਿਦੇਸ਼ੀ ਹਮਲਿਆਂ ਕਾਰਨ ਇਹ ਮਹਾਨ ਸੰਸਥਾ ਨਸ਼ਟ ਹੋ ਗਈ, ਪਰ ਇਸ ਦੀ ਮਹਾਨਤਾ ਨੂੰ ਕਦੇ ਭੁਲਾਇਆ ਨਹੀਂ ਜਾ ਸਕਿਆ। ਇਸ ਦੇ ਵਿਚਾਰ ਅੱਜ ਵੀ ਜਿਉਂਦੇ ਹਨ, ਜੋ ਪੂਰੀ ਦੁਨੀਆ ਨੂੰ ਪ੍ਰਭਾਵਿਤ ਕਰ ਰਹੇ ਹਨ। ਇੱਕ ਅਜਿਹਾ ਪ੍ਰਭਾਵ ਜਿਸ ਨੇ ਪੂਰੀ ਦੁਨੀਆ ਨੂੰ ਨਵਾਂ ਰੂਪ ਦਿੱਤਾ। ਅਜੋਕੀਆਂ ਯੂਨੀਵਰਸਿਟੀਆਂ ਦੀ ਨੀਂਹ ਰੱਖੇ ਜਾਣ ਤੋਂ ਵੀ ਸਦੀਆਂ ਪਹਿਲਾਂ ਉਦੋਂ ਵਜੂਦ ਵਿੱਚ ਸੀ ਤਕਸ਼ਸ਼ਿਲਾ। ਤਕਸ਼ਸ਼ਿਲਾ ਦੇ ਦਰਵਾਜ਼ੇ ਹਰ ਉਸ ਜਿਗਿਆਸੂ ਲਈ ਖੁੱਲ੍ਹੇ ਸਨ ਜੋ ਸੱਚੇ ਮਨ ਨਾਲ ਗਿਆਨ ਦੀ ਖੋਜ ਵਿੱਚ ਆਉਂਦਾ ਹੁੰਦਾ ਸੀ। ਇੱਥੇ ਨਾ ਜਾਤ ਦਾ ਵਿਤਕਰਾ ਸੀ, ਨਾ ਸਰਹੱਦਾਂ ਦੀ ਕੋਈ ਰੋਕ। ਸਿਰਫ ਸੱਚਾ ਸਮਰਪਣ ਹੀ ਵਿਦਿਆਰਥੀ ਦੀ ਅਸਲ ਯੋਗਤਾ ਸੀ। ਸਿੱਖਿਆ ਇੱਕ ਕਠੋਰ ਤਪੱਸਿਆ ਸੀ, ਅਨੁਸ਼ਾਸਨ ਅਤੇ ਮਿਹਨਤ ਨਾਲ ਭਰੀ। ਅਸਲੀ ਗਿਆਨ ਕਿਤਾਬਾਂ ਵਿੱਚ ਨਹੀਂ, ਸਗੋਂ ਅਭਿਆਸ ਵਿੱਚ ਸੀ। ਇੱਥੇ ਗੁਰੂ ਮਾਰਗਦਰਸ਼ਕ ਸਨ, ਸ਼ਾਸਕ ਨਹੀਂ।
ਅਨੁਸ਼ਾਸਨ ਨੇ ਮਨ ਅਤੇ ਚਰਿੱਤਰ ਨੂੰ ਇੱਕ ਅਟੁੱਟ ਸੰਤੁਲਨ ਦਿੱਤਾ। ਤਕਸ਼ਸ਼ਿਲਾ ਦਾ ਇਹ ਸੰਕਲਪ ਸੀ ਕਿ ਗਿਆਨ ਕੇਵਲ ਨਿੱਜੀ ਨਹੀਂ, ਬਲਕਿ ਸਮਾਜ ਦੇ ਭਲੇ ਲਈ ਹੋਣਾ ਚਾਹੀਦਾ ਹੈ। ਇਸੇ ਲਈ ਇਸ ਦਾ ਡੂੰਘਾ ਪ੍ਰਭਾਵ ਵਿਸ਼ਾਲ ਦੂਰੀਆਂ ਤੇ ਅਨੇਕਾਂ ਸਭਿਆਚਾਰਾਂ ਤੱਕ ਪਹੁੰਚਿਆ। ਇਸ ਦੇ ਵਿਸ਼ਾਲ ਵਿਹੜੇ ਖਾਮੋਸ਼ ਹੋਣ ਤੋਂ ਸਦੀਆਂ ਬਾਅਦ ਵੀ ਇਤਿਹਾਸ ਸਾਨੂੰ ਸਾਡੀਆਂ ਜੜ੍ਹਾਂ ਦੱਸਦਾ ਹੈ ਤੇ ਉਹ ਕੀ ਹੈ ਜਿਸ ਦੀ ਸਾਨੂੰ ਸੰਭਾਲ ਕਰਨੀ ਚਾਹੀਦੀ ਹੈ। ਸਬਸਕ੍ਰਾਈਬ ਕਰੋ ਅਤੇ ਦੁਨੀਆ ਦੇ ਅਨੰਤ ਰਹੱਸਾਂ ਨੂੰ ਜਾਣਨ ਲਈ ਸਾਡੇ ਨਾਲ ਜੁੜੇ ਰਹੋ।